ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 5 ਗਾਵਾਂ ਤੇ 4 ਮੱਝਾਂ ਤੁਹਾਨੂੰ ਦਿਖਾਉਣੀਆਂ। ਟੋਟਲ 9 ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ। ਵਿੱਚੋਂ ਕੋਈ ਤੋਕੜ ਗੱਭਣ ਆ, ਕੋਈ ਸਜਰ ਸੂਈ ਆ, ਕੋਈ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਵੇਖ ਗਿਆ ਮਾਲ ਫਿਰ?
ਹਾਂਜੀ ਹਾਂਜੀ, ਵੇਖਿਆ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9056827752।
ਠੀਕ ਆ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਕਰ ਲਈਏ।
ਬਹੁਤ ਚੰਗੀ ਪਹਿਲਾਂ ਵੱਛੀ ਵੀਰ ਜੀ, ਦੰਦਾਂ ਜਿਹਾ ਜੀ।
ਸੂਆ ਜਿਹੜਾ ਪਹਿਲਾ ਹੀ ਆ ਇਹਦਾ। ਠੀਕ ਆ।
ਵੇਖੋ ਕਿੱਦਾਂ ਦਾ ਵੱਛੀ ਨੂੰ ਥਣ ਲੱਗਾ।
ਤੇ ਥਣ ਦੇਖ ਸਕਦੇ ਚੰਗੇ ਗੈਪ ਤੇ ਆ।
ਬਾਕੀ ਵੀਰ ਜੀ ਹੈ ਵੀ ਕ੍ਰੋਸ, ਵੇਖੋ ਦੁੱਧ ਵੀ ਚਿੱਟਾ ਮਈਆਂ ਵਰਗਾ।
ਠੀਕ ਆ।
ਹਾਂਜੀ, ਇਹਨਾਂ ਦੇ ਪੰਜਵਾਂ ਦਿਨ ਦੀ ਸੂਈ।
ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ? ਕਿੰਨਾ ਦੁੱਧ ਤਿਆਰ ਜੇ?
ਦੁੱਧ ਵੀਰ ਜੀ 16-17 ਕਿਲੋ ਹੋਣਾ ਜੀ, ਚੋ ਕੇ ਖੜੀ ਕੋਈ।
ਤਿਆਰ ਬਿਲਕੁਲ? ਅੱਛਾ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ 20 ਲੀਟਰ ਚਵਾਊਗੀ।
ਠੀਕ, ਤੋਰੋ ਹਾਂ ਇੱਕ ਵਾਰੀ ਇਹਨੂੰ।
ਬੋਦੀ ਵਾਲੀ ਵੱਛੀ ਆ।
ਮੌਕੇ ਤੇ ਜਿਹੜਾ 16-17 ਲੀਟਰ ਇਹਦੇ ਕੋਲ ਤਿਆਰ ਦੱਸਦੇ ਆ। ਚੰਗੇ ਕੱਦ ਕਾਠ ਵਾਲੀ ਆ ਉਸ ਤਰ੍ਹਾਂ। ਲੈ ਆਓ ਜੀ। ਹਾਈਟ ਲੈਂਥ ਦੀ ਜਿਹੜੀ ਚੰਗੀ ਆ। ਬੱਚੇ ਜਿਹੜੇ ਤੁਹਾਨੂੰ ਹੁਣੇ ਦਿਖਾ ਦਿਆਂਗੇ ਸਾਰੇ ਇਕੱਠੇ ਹੀ।
ਵੇਖਿਓ ਮੈਂ ਕਰਦੀ
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਵੀਰ ਜੀ, ਇਦਾਂ ਦੀ ਵੱਛੀ ਆ, ਮੁੱਲ ਭਾਵੇਂ 55,000 ਕਰੀਏ, ਇਹਦਾ ਮੁੱਲ 50,000।
ਹਾਂਜੀ,
ਬਾਕੀ ਆਹ ਵੇਖੋ ਠੰਡੀ ਕਿੱਦਾਂ, ਜਿੱਧਰ ਦੀ ਮਰਜ਼ੀ ਆ ਜਾਓ।
ਵਿੱਚੋਂ ਕਰਨਾ ਮਾਨਤਨ 50 ਚ। ਠੀਕ ਆ,
ਵੇਖੋ ਇੱਦਾਂ ਹੀ ਭਾਵੇਂ ਕੋਈ ਫੇਰੋ। ਵੇਖੋ ਥਣ ਕਿੱਦਾਂ ਦਾ ਲੱਗਾ, ਕਾਲਾ ਗੁਲਾਬੀ ਥਣ ਆ।
ਠੀਕ ਹੈ। ਬਾਕੀ ਇਸ ਤਰ੍ਹਾਂ ਹੀ ਕੋਈ ਰੱਸੀ ਦੀ ਲੋੜ ਨਹੀਂ ਆ।
ਚਵਾ ਵੇਖੋ ਕਦੇ ਥੱਲੇ ਕਰਦੀ ਹੈ।
ਠੀਕ ਹੈ। ਤੇ ਪਿਛਲੇ ਥਣਾਂ ਦਾ ਵੀ ਚਵਾ ਦੇ ਸਕਦੇ। ਕਿੰਨੇ ਦੀ ਫਿਰ ਦੇ ਦਈਏ ਜੱਸ ਨੂੰ?
45,000 ਦੀ ਵੀਰ ਜੀ ਦਵਾਂਗੇ, 45,000 ਦੀ ਦੇਵਾਂਗੇ।
ਅੱਛਾ, 45,000 ਦੀ ਦੇ ਦਿਓ। ਤੇ ਦੁੱਧ 16 ਲੀਟਰ ਘਰੋਂ ਚਵਾ ਦੋਗੇ?
ਚਵਾ ਕੇ ਦਵਾਂਗੇ, 16 ਦਾ 17 ਕਿਲੋ ਹੋਊਗਾ।
ਠੀਕ ਹੈ ਜੀ।
ਹਾਂਜੀ, ਇਹ ਕੱਲ੍ਹ ਦੀ ਸੂਈ ਹੈ ਰਾਤ ਦੀ।
ਤੇ ਹੁਣ ਆ ਗਈ ਆਪਣੇ ਕੋਲ, ਇਹ ਕੱਲ੍ਹ ਦੀ ਸੂਈ ਆ।
ਹਾਂਜੀ, ਇਹਦੇ ਮਗਰ ਵੱਛਾ ਜੀ, ਇਹਦੇ ਮਗਰ ਵੱਛਾ ਜੀ, ਇਹਦੇ ਮਗਰ ਵੱਛਾ ਜੀ।
ਤੇ ਇਹਦੇ ਕੋਲ ਤੇ ਜੇ ਬੋਲਾ ਹੀ ਹੋਣਾ ਵਾ।
ਬੋਲਾ ਵੀਰ ਜੀ ਇਹਦੇ ਕੋਲ 9-10 ਕਿਲੋ ਹੋਣਾ।
ਕਿੰਨਾ ਕੁ ਚਵਾਈ ਜਾਊਗੀ ਇਹ?
ਦੋ ਚਵਾਈਆਂ, ਦੁੱਧ 13-14 ਕਿਲੋ ਚਵਾਊਗੀ।
ਦੋਰੋਂ ਹਾਂ ਇਹਨਾਂ ਆ ਜੀ ਇਹਦਾ ਬੱਚਾ ਆ ਦੇਖ ਸਕਦੇ, ਤਾਜ਼ਾ ਹੀ ਆ ਬਿਲਕੁਲ, ਨਾੜੂ ਨਾਲ ਤਾਜ਼ਾ ਹੀ ਆ।
ਹਾਂਜੀ,
ਲੈ ਆਓ। ਪਹਿਲੇ ਨੰਬਰ ਵਾਲੀ ਦਾ ਬੱਚਾ ਕਿਹੜਾ ਜੀ?
ਬੜਾ ਵੱਡਾ ਬੱਚਾ ਜੀ।
ਆਹ ਵਾਲਾ ਬੱਚਾ ਜਿਹੜਾ ਪਹਿਲੇ ਨੰਬਰ ਵਾਲੀ ਗਾਂ ਦਾ ਜੀ। ਲੈ ਜਾਓ ਜੀ।
ਵੇਖੋ ਬੂਥੀ ਵੱਛੀ ਜਰਸੀ ਆ, ਭਲਾ ਵੀ ਹੈਗੀ ਮਾੜੀ ਥੋੜੀ।
ਬਾਕੀ ਅਜੇ ਭਲਾ ਵੀ ਇੱਕ ਸਾਈਡ ਤੇ, ਤੇ ਬਾਕੀ ਤਾਜੀ ਸੂਈ ਆ, ਥੋੜੀ ਲੱਪੇ 'ਚ ਵੀ ਆ ਜੀ।
ਤੰਗ ਕਰੀ ਉਹਨੂੰ।
ਤੇ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ 35,000।
35,000। ਇਹ ਦੇਣੀ, ਇਹ ਕਿੰਨੇ ਦੀ ਦੇਣੀ?
ਹਾਂਜੀ, ਇਹ ਠੰਡੀ ਠੰਡੀ ਆ ਠੰਡੀ ਠੰਡੀ।
ਇਹ ਕਿੰਨੇ ਦੀ ਦੇ ਦੇਣੀ ਆ?
ਇਹ 32,000 ਦੀ ਦੇਵਾਂਗੇ।
ਇਹ 32,000 ਦੀ ਦੇ ਦੋਗੇ।
ਹਾਂਜੀ, ਦੁੱਧ 13-14 ਕਿਲੋ ਚਵਾਊਗੀ।
ਆ ਥਣ ਇਹਦੇ ਵੀ ਦੇਖ ਸਕਦੇ। ਬਾਕੀ ਇੱਧਰ ਕੁਛ ਭਲਾ ਵੀ ਆ। ਆ ਗੱਬਨ ਜੇ?
ਇਹ ਜਰਸੀ ਗੱਭਣ ਜੀ।
ਤੋਰੋ ਹਾਂ ਇਹਨੂੰ ਵੀ।
ਹੋਰ ਇਹ ਵੀਰ ਜੀ ਪਹਿਲਾਂ ਦੁੱਧ 16-17 ਕਿਲੋ ਚਵਾਇਆ, ਦੁੱਧ 18-19 ਕਿਲੋ ਵੱਛੀ ਚਵਾਊਗੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ? ਠੀਕ ਹੈ ਜੀ।
ਪਿਓਰ ਜਰਸੀ ਆ, ਵੇਖੋ ਕਿਦਾਂ ਦਾ ਵੱਛੀ ਥਾਣੇ ਵਾਲੀ, ਹਫਤਾ ਨਹੀਂ ਵੱਛੀ ਸੂੰਦੀ, ਇਹ ਹਫਤਾ ਲੈਣਾ।
ਕਿੰਨਾ ਕੁ ਲੈ ਜਾਊਗੀ ਟਾਈਮ? ਠੀਕ ਹੈ।
ਹਾਂਜੀ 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 ਹਾਂਜੀ, 2-2.5 ਕਿਲੋਮੀਟਰ ਬਸ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਬੜੀ ਠੰਡੀ ਠੰਡੀ ਵੀਰ ਜੀ ਇਹ ਵੀ। ਇੱਦਾਂ ਇੱਦਾਂ ਭਾਈ, ਹਾਂ ਇੱਦਾਂ ਭਾਈ ਬੈਠੇ ਰਹੋ।
ਠੰਡੀ ਧੀਰੀ ਚੰਗੀ ਤਿਆਰ ਹੁੰਦੀ ਹੈ ਇਹ ਵੀ। ਠੀਕ ਹੈ। ਕਿੰਨੇ ਦੀ ਦੇ ਦਈਏ?
ਇਹਦਾ ਮੁੱਲ 50,000 ਹੈ।
ਅੱਛਾ, ਕਿੰਨੇ ਦੀ?
ਹਾਂਜੀ, 45,000 ਦੀ ਦੇਵਾਂਗੇ ਜੀ।
ਜੱਸ ਨੂੰ 45,000 ਦੀ।
ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
42,000 ਦੀ ਵੀਰ ਜੀ ਨਾ ਦੇਵਾਂਗੇ।
ਠੀਕ ਹੈ ਜੀ। ਤੇ ਆਹ ਸੂਈ ਸਵਾਈ ਜੇ?
ਹਾਂਜੀ, ਇਹਨੂੰ ਚੌਥਾ ਦਿਨ ਜੇ ਸੂਈ ਨੂੰ 13 ਕਿਲੋ ਥੱਲੇ ਬੋਲਾ ਹੀ ਹੋਣਾ।
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਵੀ 17-18 ਕਿਲੋ ਵੈੜ ਚ ਆਊਗੀ।
ਤੋਰੋ ਹੈ ਕਰੀ ਇਹਨੂੰ।
ਸਾਰੀਆਂ ਕਰਾਓ ਨੇ।
ਠੀਕ ਹੈ। ਬਾਕੀ ਹੈਗੀ ਇਹ ਵੀ ਕ੍ਰੋਸ 'ਚ ਆ, ਫੈਟ ਇਹਦੇ ਵੀ ਚੰਗੀ ਆਈ ਜਾਣੀ ਆ। ਲੈ ਜਾ ਵੀਰ ਜੀ।
ਵੱਡੀ ਵੈੜ ਆ, ਦੂਜਾ ਸੂਆ, ਵੱਡੀ ਵੈੜ ਆ ਵੀਰ ਜੀ। ਬਾਕੀ ਇਹ ਵੀ ਠੰਡੀ ਠੰਡੀ ਬੜੀ ਹੈ।
ਇਹਦਾ ਬੱਚਾ ਆ ਜੇ?
ਠੀਕ ਆ, ਬੱਚਾ ਉਧਰ ਅੰਦਰ ਹੈ, ਨਾੜੂ ਤੇ ਬੱਚਾ ਜੀ।
ਅੱਛਾ, ਇਹਦਾ ਬੱਚਾ ਉੱਧਰ ਆ।
ਚੱਲ ਇਹਦੇ ਮਗਰ ਹੀ ਬੱਚਾ ਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ 40,000 ਜੀ।
40,000 ਆ।
ਹਾਂਜੀ।
ਵਿੱਚੋਂ ਕਿੰਨਾ ਮਾਨ ਕਰ ਦੇਣਾ?
2000।
38,000 ਦੀ ਦੇ ਦੋਗੇ। ਤੇ ਮੌਕੇ ਤੇ 13 ਲੀਟਰ ਚਵਾ ਕੇ ਦੋਗੇ ਘਰੋਂ?
38,000 ਦੇ ਦਾਂਗੇ। ਚੋ ਕੇ ਖੜੇ ਜੀ ਕੋਈ।
ਠੀਕ ਆ। ਤੇ 16-17 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਆ ਵੀ ਤਾਜੀ ਸੂਈ ਜੇ?
ਇਹ ਵੀ ਤਾਜੀ ਸੂਈ ਜੀ।
ਤੋਰ ਦੋ ਫਿਰ ਇਹਨੂੰ ਵੀ।
ਇਹ ਕੋਲ ਬੋਲਾ 11-12 ਕਿਲੋ ਹੋਣਾ ਵੀਰ ਜੀ, ਜਰਸੀ ਜੀ।
ਠੀਕ ਆ। 11-12 ਲੀਟਰ ਇਹਦੇ ਕੋਲ ਬੋਲਾ ਹੀ ਦੱਸਦੇ।
ਹੈਲੋ, ਇੱਕੋ ਮਿੰਟ ਮੈਂ ਲਾਉਣਾ ਫੋਨ, ਮੈਂ ਵੀਡੀਓ ਬਣਾਉਂਦਾ ਬਣਾ ਕੇ।
ਇਹ ਵੀ ਜਰਸੀ ਆ ਜਿਹੜੀ।
ਜਰਸੀ ਜੀ। ਇਹਦੇ ਮਗਰ ਬੱਚਾ ਆਇਆ, ਉਹ ਬੈਠਾ ਹੈ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਦੁੱਧ ਵੀਰ ਜੀ ਇਹ ਵੀ 17-18 ਕਿਲੋ ਜਾਊਗੀ।
17 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਇਹ ਚਵਾਈ ਜਾਊਗੀ। ਤੇ ਇਹਦਾ ਮੁੱਲ?
ਇਹਦਾ ਮੁੱਲ 40,000।
40,000 ਹੈ।
ਹਾਂਜੀ।
ਵਿੱਚੋਂ ਕਿੰਨਾ ਕਰਨਾ ਮਾਨ?
37,000 ਦੀ ਦੇ ਦਾਂਗੇ।
37,000 ਦੀ ਇਹ ਵੀ ਦੇ ਦੇਣੀ ਹੈ।
ਹਾਂਜੀ।
ਠੀਕ ਹੈ। ਤੇ ਥਣ ਇਹਦੇ ਵੀ ਤੁਹਾਨੂੰ ਆਪਾਂ ਲਾਗੇ ਤੋਂ ਦਿਖਾ ਦਈਏ।
ਪਰਲੀ ਮੈਂ ਸੂਈ ਕੱਢ, ਸੂਈ ਜਿਹੜੀ ਤਾਜੀ।
ਥੋੜੀ ਜਿਹੀ ਵੀਰ ਜੀ ਉਧਰ ਨੂੰ ਕਰਿਓ, ਇਹਦੇ ਥਣ ਦਿਖਾ ਦਈਏ। ਆਹ ਦੇਖ ਸਕਦੇ ਥਣ।
ਇਹ ਬਾਅਦ ਚ ਲੈਣ ਫਿਰ।
ਹੁਣ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ।
ਹਾਂਜੀ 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 ਹਾਂਜੀ।
ਆਹ ਜਿਹੜੀ ਬੱਚੇ ਤੋਂ ਬਿਨਾਂ ਹੈ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਜਿਹੜੀ ਹੁਣੇ ਗਾਂ ਵਿਖਾਈ ਆ ਉਹਦਾ ਬੱਚਾ ਆ ਜੀ। ਬਾਕੀ ਸੂਈਆਂ ਸਵਾਈਆਂ ਵਾ ਜਿਹੜੀਆਂ, ਉਹਨਾਂ ਦੀ ਚਵਾਈ ਤੁਸੀਂ ਆਪ 2 ਟਾਈਮ 3 ਟਾਈਮ ਕਰਕੇ ਖੜਨੀ ਆ। ਤੇ ਸਾਡੀ ਗੱਲ ਤੇ ਵੀ ਜ਼ਰੂਰ ਧਿਆਨ ਦਿਆ ਕਰੋ, ਜ਼ਿੰਮੇਵਾਰੀ ਤੁਹਾਡੀ ਆ ਆਪਣੀ ਤਸੱਲੀ ਕਰਕੇ ਖੜਨ ਦੀ।
ਥੋੜਾ ਮੈਂ ਨਾ ਵੀਡੀਓ ਬਣਾਉਣਾ, ਬਣਾ ਕੇ 5 ਮਿੰਟ ਰੁਕੋ, ਮੈਂ ਤੁਹਾਨੂੰ ਲਾਉਂਦਾ।
ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਇਹ ਵੀਰ ਜੀ ਮਹੀਨਾ ਆ ਮੈਂ ਤੁਹਾਨੂੰ ਬੱਚਾ ਮਰਿਆ ਇਹਦਾ।
ਕਿੰਨਾ ਜੇ ਇਹਦੇ ਕੋਲ ਦੁੱਧ ਵਿੱਚ ਜੀ? ਠੀਕ ਆ।
ਹਾਂਜੀ, ਇੱਕ ਟਾਈਮ ਪਹਾੜੇ ਤੇ ਮਿਲਣੀ, ਇੱਕ ਟਾਈਮ ਟੀਕਾ ਲੈਣ ਡਈ ਹੈ। ਬਾਕੀ ਹਿਲਦੀ ਹੁੰਦੀ ਕਦੇ ਨਹੀਂ, ਪਹਾੜੇ ਤੇ ਆ ਜੂਗੀ ਮੈਂ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ 10 ਕਿਲੋ ਆ, 9 ਕਿਲੋ ਦੀ ਇੱਟ ਵਰਗੀ ਗਰੰਟੀ ਹੋਊਗੀ ਪਹਾੜੇ ਤੇ।
ਤੇ ਮਿਲਦੀ ਪਹਾੜੇ ਤੇ? ਤੇ ਮੁੱਲ?
ਮੁੱਲ ਇਹਦਾ 60,000 ਆ, 50,000 ਦੀ ਵੀਰ ਜੀ ਉਦਾਂ ਮੈਂ ਆ।
ਅੱਛਾ।
ਹਾਂਜੀ, ਵੱਡੀ ਝੋਟੀ ਮਹੀਂ ਆ, ਬੜੇ ਦੁੱਧ ਰਿਕਾਰਡ ਵਾਲੀ, ਦੁੱਧ ਵੀ 12-13 ਕਿਲੋ ਕਰ ਜੂਗੀ।
ਕਿੰਨੇ ਦੀ ਦੇ ਦਈਏ ਜੱਸ ਨੂੰ?
ਇਹ 55,000 ਦੀ ਦੇ ਦਾਂਗੇ।
ਅੱਛਾ, 55,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ। ਤੇ
ਇਹ ਗੱਭਣ ਜੀ ਤਿਆਰ
ਹੁਣ ਆ ਗੱਭਣ ਆ, ਤੋਰ ਦੋ ਇਹਨੂੰ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਥੋੜਾ ਕਰ ਲਾਂਦੇ, ਥੋੜਾ ਥੋੜਾ ਕਰ ਲਾਂਦੇ ਵੀਰ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ 14-15 ਕਿਲੋ ਵਾਲੀ ਮੈਂ ਆ।
ਠੀਕ ਆ। ਚੰਗੇ ਭਾਰੇ ਪੱਲੇ ਵਾਲੀ, ਚੰਗੇ ਕੱਦ ਕਾਠ ਵਾਲੀ ਹੈ ਇਹ ਵੀ। ਟਾਈਮ ਕਿੰਨਾ ਕੁ ਲੈ ਜਾਊਗੀ?
ਟਾਈਮ ਹੀ ਨਹੀਂ, 5-4 ਦਿਨ ਆਇਆ ਨਹੀਂ ਜੀ।
ਠੀਕ ਹੈ ਜੀ।
ਬਾਕੀ ਬਣੂ ਬੜੀ ਦਾ ਲਿਓ।
ਠੀਕ ਹੈ ਜੀ। ਬਾਕੀ ਤਿਆਰ ਹੋਣ ਦੀ ਚੰਗੀ।
ਉਸ ਤਰ੍ਹਾਂ ਵੀ ਥਣਾਂ ਦਾ ਸਾਈਜ਼ ਗੈਪ ਜਿਹੜਾ ਠੀਕ ਆ, ਇਹ ਤਿਆਰ ਹੋਣੀ ਆ ਜੇ। ਹਵਾਨੇ 'ਚ ਆਪਾਂ ਢਿੱਲਾਂ ਦੇਖ ਸਕਦੇ ਚੰਗੀਆਂ, ਪੂਰਾ ਹਵਾਨਾ ਭਰਨਾ ਜੇ ਇਹਨੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 85,000।
85,000 ਆ। ਵਿੱਚੋਂ ਕਰਨਾ ਮਾਣ ਤਾਨ ਹੋਰ?
80 ਦੇ ਦਾਂਗੇ।
ਅੱਛਾ, 80,000 ਦੀ ਦੇ ਦੋਗੇ?
ਹਾਂਜੀ।
ਠੀਕ ਹੈ, ਤੇ ਜੇ ਹਵਾਨਾ ਦੇਖ ਸਕਦੇ ਆ, ਪੂਰਾ ਭਰਨਾ ਜੇ ਇਹਨੇ।
ਇਹ ਥੱਬਾ ਗਈਆਂ ਵਾਂਗੂ ਮਾਰੂਗੀ। ਆਹ ਦੇਖੋ ਵੀਰ ਜੀ, ਮਹਿੰ ਕੱਲ੍ਹ ਦੀ ਸੂਈ ਆ।
ਅੱਛਾ।
ਇੱਧਰ ਤੇ ਭਾਵੇਂ ਬੱਚਾ ਨਾ ਲਾਓ।
ਅੱਛਾ।
ਇੱਧਰ ਵੇਖੋ, ਇੱਧਰ ਬਹਿ ਜਾਓ ਭਾਵੇਂ।
ਠੀਕ ਆ।
ਹੁਣੇ ਜੇ ਆਈ ਆ।
ਠੀਕ ਹੈ।
ਲਿਆਂਦੀ ਸੀ, 2-3 ਕਿਲੋ ਚੋਇਆ ਉਹਦੇ, ਬਾਕੀ ਸਵੇਰੇ ਉਹਨਾਂ ਚਵਾਈ ਕੀਤੀ, ਹੁਣ ਅਸੀਂ ਚੋਈ ਆ।
ਠੀਕ ਹੈ।
ਏਦਾਂ ਹੀ।
ਠੀਕ ਹੈ।
ਬੋਲਾ ਹੀ ਅਜੇ ਤਾਂ ਹੋਣਾ।
ਚਲੋ, ਤੇ ਬੱਚਾ ਕੀ ਇਹਦੇ ਮਗਰ?
ਕੱਟਾ ਜੀ।
ਇਹਦੇ ਮਗਰ ਕੱਟਾ ਹੈ।
ਬੜੇ ਰਿਕਾਰਡ ਵਾਲੀ ਵੀਰ ਜੀ ਮੱਝ ਆ, ਉਹ 13-14 ਕਿਲੋ ਚਵਾਊਗੀ।
ਹੁਣ ਮੌਕੇ ਤੇ ਕਿੰਨਾ ਜੇ?
ਇਹਦੇ ਵਿੱਚ ਬੋਲਾ ਹੋਊਗਾ 8 ਕਿਲੋ, ਕੱਲ੍ਹ ਤੇ ਸੂਈ ਆ।
ਠੀਕ ਹੈ। ਤਾਜੀ ਸੂਈ ਹੈ ਦੱਸਦੇ। ਉਸ ਤਰ੍ਹਾਂ ਜਿਹੜੇ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ। ਬਾਕੀ ਸੂਈ ਬਿਲਕੁਲ ਤਾਜੀ ਹੈ, ਬੱਚਾ ਮਗਰ ਅਜੇ ਗਿੱਲੇ ਨਾੜੂ ਤੇ ਹੀ ਹੈ। ਮੌਕੇ ਤੇ 8 ਕੁ ਲੀਟਰ ਦੇ ਕਰੀਬ ਜਿਹੜਾ ਬੋਲਾ ਦੱਸਦੇ ਇਹਦੇ ਕੋਲ।
ਲੈ ਆ।
ਬਾਕੀ ਹਵਾਨਾ ਦੀ ਧੱਕ ਥੋੜ੍ਹੀ ਜਿਹੀ ਗਾਂਹ ਨੂੰ ਜ਼ਿਆਦੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ 75,000।
75,000 ਆ। ਵਿੱਚੋਂ ਕਰਨਾ ਮਾਣ ਤਾਨ ਹੋਰ?
ਤੇ 70,000 ਦੀ ਵੀਰ ਜੀ ਦੇਵਾਂਗੇ।
ਠੀਕ ਹੈ ਜੀ। ਤੇ
ਆਹ ਸੱਤਵਾਂ ਮਹੀਨਾ ਲੱਗਾ ਜੀ ਇਹਨੂੰ।
ਇਹ ਤੋਕੜ ਗੱਭਣ ਆ।
ਹਾਂਜੀ।
7 ਮਹੀਨਿਆਂ, ਅੱਛਾ, 6 ਕਿਲੋ ਦੁੱਧ ਤੇ 6 ਮਹੀਨਿਆਂ ਦੀ ਗੱਭਣ ਆ।
ਹਾਂ, 6.5 ਤੋਂ ਉੱਪਰ ਹੋ ਗਈ ਆ।
ਅੱਛਾ।
ਪੂਰੇ ਹੋਣ ਵਾਲੇ ਆ।
ਠੀਕ ਆ। ਤੋਰ ਦਈਏ ਫਿਰ ਇਹਨੂੰ ਵੀ।
ਹੋਰ।
ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਇਹਨੂੰ ਵਿਖਾ ਕੇ ਉੱਧਰ ਬੰਨ੍ਹਣੀ।
ਬਾਕੀ ਇੱਥੇ ਆਣ ਕੇ ਵੇਖ ਚਾਖ ਕੇ ਖੜਿਆ ਕਰੋ। ਕਈ ਵਾਰੀ ਸਾਡੇ ਤੋਂ ਵੀ ਕਈ ਚੀਜ਼ਾਂ ਵਿਖਾਉਣ ਵਾਲੀਆਂ ਜਾਂ ਦੱਸਣ ਵਾਲੀਆਂ ਰਹਿ ਜਾਂਦੀਆਂ ਵਾ।
ਚੱਲ ਆ। ਉਧਰ ਹੀ ਬੰਨੇ।
ਬੂਹਾ ਖੋਲੀ।
ਇੱਕ ਮਿੰਟ ਫਾਲ ਦੇ। ਚਲੋ।
ਬਾਕੀ ਥਾਣ ਇੱਧਰ ਵੀ ਦੇਖ ਸਕਦੇ ਜੇ ਇਹਦੇ ਇੱਕ ਵਾਰੀ। ਥੋੜਾ ਜਿਹਾ ਮਾਸ ਜਿਹਾ ਜਿਹੜਾ ਲੱਗਾ ਨਾਲ ਵੱਖਰਾ। ਲੈ ਜਾਓ ਜੀ। ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 50,000।
50,000 ਆ। ਵਿੱਚੋਂ ਕਰਨਾ ਮਾਣ ਤਾਨ ਹੋਰ?
ਇਹ 45,000 ਦੀ ਮੈਂ ਦੇ ਦਾਂਗੇ।
ਅੱਛਾ, 45,000 ਦੀ ਦੇ ਦੋਗੇ।
ਹਾਂਜੀ, 7 ਮਹੀਨੇ ਚੈੱਕ ਪਾਸ।
ਦੁੱਧ ਕਿੰਨਾ ਹੋਣਾ?
ਦੁੱਧ 6 ਕਿਲੋ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਆਹ ਸਾਰੇ ਪਸ਼ੂ ਵੀਰ ਜੀ ਹੁਣਾਂ ਨੇ ਜਿਹੜੇ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਵੇਖ ਚਾਖ ਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੇ। ਪਸੰਦ ਹੋਵੇ ਤੇ ਲੈ ਜੇ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦੇ, ਅੱਗੇ ਤੁਹਾਡੀ ਮਰਜ਼ੀ ਆ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਆ ਆਪਣੀ ਤਸੱਲੀ ਕਰਕੇ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।